ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਪਿੰਡ ਭੂੰਦੜਵਾਸ, ਪੰਜਾਬ ਤੇ ਹਰਿਆਣੇ ਦੀ ਹੱਦ ਤੇ, ਰਤੀਏ ਤੋਂ ਅੱਠ ਕਿਲੋਮੀਟਰ ਤੇ ਬੋਹਾ ਤੋਂ ਪੰਦਰਾਂ ਕਿਲੋਮੀਟਰ ਨਾ ਬਾਈ।
ਹਾਂਜੀ।
ਤੇ ਬਾਈ ਹਣੀ ਹੋਰਾਂ ਨੇ ਮ- ਮੰਨ ਲਓ ਪਨੀਰੀ ਦਾ ਕੰਮ ਕਰਿਆ ਹੋਇਆ ਇੱਥੇ। ਪਹਿਲਾਂ ਤਾਂ ਬਾਈ ਹੋਰਾਂ ਦਾ ਮੈਂ ਵੀ ਧੰਨਵਾਦ ਕਰਦਾ ਵੀ ਬਾਈ ਹੋਰੀ ਨਸ਼ਿਆਂ ਤੋਂ ਦੂਰ ਹੋ ਕੇ ਇੱਕ ਵਧੀਆ ਉਪਰਾਲਾ ਕਰ ਰਹੇ ਨੇ ਤੇ ਆਪਣੇ ਕੰਮ ਨੂੰ ਸੇਧ ਦੇ ਰਹੇ ਨੇ। ਬਾਈ ਹੋਰਾਂ ਨੇ ਪਨੀਰੀ ਲਾਈ ਹੋਈ ਆ, ਹਰੇਕ ਪ- ਕੋਈ ਵੀ ਬੀਜ ਲੈਣਾ ਆਪਾਂ ਬਾਈ ਹੋਰਾਂ ਤੋਂ ਮਿਲੂਗਾ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ?
ਹਾਂਜੀ, ਵਧੀਆ ਜੀ।
ਤੇ ਬਾਈ ਆਪਣਾ ਨਾਮ ਕੀ ਆ?
ਬਾਈ ਹਣੀ ਸਿੰਘ।
ਠੀਕ ਹੈ, ਤੇ ਬਾਈ ਦਾ ਕੀ ਨਾਮ ਆ?
ਗੁਰਤੇਜ ਸਿੰਘ ਜੀ।
ਠੀਕ ਹੈ, ਆਪਾਂ ਦੋਨੇ ਭਾਈ ਆ ਬਾਈ?
ਹਾਂ, ਸਕੇ ਭਾਈ ਹੈ।
ਠੀਕ ਹੈ, ਦੋਵੇਂ ਸਕੇ ਭਾਈਆਂ ਨੇ ਪਨੀਰੀ ਬੀਜੀ ਹੋਈ ਹੈ ਇੱਥੇ। ਤੇ ਆਪਾਂ ਗੱਲ ਕਰੀਏ ਬਾਈ, ਕਿੰਨਾ ਸਾਰੀ ਜਗ੍ਹਾ ਕਿੰਨੀ ਹੈ ਜਿੱਥੇ ਪਨੀਰੀ ਲਾਈ ਹੈ?
ਇਹ ਵੀਰੇ ਆਪਾਂ ਸਾਢੇ ਤਿੰਨ ਕਿੱਲੇ ਲਾਉਣੇ ਹੁੰਦੇ ਆ ਸਾਰੇ।
ਠੀਕ ਹੈ, ਸਾਢੇ ਤਿੰਨ ਕਿੱਲੇ ਲਾਉਣੇ ਹੁੰਦੇ ਆ।
ਹਾਂਜੀ।
ਤੇ ਆਪਣਾ ਜਿਹੜਾ ਇਹਦਾ ਫਰਮ ਦਾ ਨਾਮ ਕੀ ਹੈ ਇਹਦਾ?
ਹਾਂਜੀ, ਆਏ ਸਾਲ। ਇਹਦਾ ਬਾਲੀਆ ਪੌਦ ਫਾਰਮ ਹੈ ਜੀ।
ਠੀਕ ਹੈ, ਸੜਕ ਦੇ ਉੱਪਰ ਲਾਇਆ ਹੋਇਆ ਬਾਲੀਆਂ ਪੌਦ ਫਾਰਮ, ਕਿਉਂਕਿ ਇੱਥੇ ਹੋਰ ਵੀ ਬਹੁਤ ਲਾਉਂਦੇ ਨੇ।
ਹਾਂ, ਸੜਕ ਦੇ ਉੱਪਰ। ਹਾਂਜੀ।
ਤੇ ਬਾਈ ਹੋਰਾਂ ਦਾ ਜੈਨੂਅਨ ਕੰਮ ਆ, ਜਿਹੜੀ ਚੀਜ਼ ਕਹਿਤੀ ਉਹੀ ਵੀ ਹੋਊਗਾ।
ਹਾਂ, ਉਹੀ ਮਿਲੂ ਜੀ।
ਇਹ ਤਾਂ ਨਹੀਂ ਵੀ ਅਗਲਾ ਕਹਦੇ ਬਾਰਾਂ ਲੈਣੀ ਆ, ਆਪਾਂ ਪੀਲੀ ਊਸ਼ਾ ਪਟਾ ਦਈਏ।
ਨਹੀਂ ਨਹੀਂ ਜੀ, ਉਹੀ ਚੀਜ਼ ਦੀ ਜ਼ਿੰਮੇਵਾਰੀ ਹੋਊਗੀ ਜੀ।
ਠੀਕ ਹੈ, ਤੇ ਬਾਈ ਗੱਲ ਕਰੀਏ ਆਪਾਂ, ਆਹ ਕਿਹੜਾ ਵੀ ਇਹ?
ਇਹ ਵੀਰੇ ਕਾਲੀ ਚੌਦਾਂ ਜੀ, ਪਰਮਲ ਜੀ।
ਠੀਕ ਹੈ, ਪਰਮਲ ਚ ਵੀ ਮਿਲੂ ਸਾਰਾ ਤੇ ਬਾਸਮਤੀ ਵੀ ਮਿਲੂ।
ਹਾਂਜੀ। ਹਾਂ, ਪਰਮਲ ਵੀ ਮਿਲੂ, ਬਾਂਸਪਤੀ ਵੀ ਮਿਲੂ ਜੀ।
ਠੀਕ ਹੈ, ਠੀਕ ਹੈ।
ਆਪਣੇ ਕੋਲੇ ਅੱਠ ਦਸ ਵੈਰਾਈਟੀਆਂ ਨੇ ਜੀ। ਹਾਂਜੀ।
ਕਿੰਨਾ ਟਾਈਮ ਐਂਡ ਕਿੰਨਾ ਟਾਈਮ ਆ ਵੀ ਆਪਣੇ ਕੋਲ ਕਦੋਂ ਤੱਕ ਪੌਦ ਮਿਲ ਜੂਗੀ?
ਆਪਣੇ ਕੋਲੇ ਜੀ ਅਗਸਤ ਦੀ ਪੰਦਰਾਂ ਤਰੀਕ ਤੱਕ ਐਂਡ ਤੱਕ ਪੌਦ ਮਿਲਦੀ ਹੈ, ਜਿੰਨਾ ਚਿਰ ਜੀਰੀ ਲੱਗਦੀ ਹੈ।
ਠੀਕ ਹੈ, ਕਿਹੜੀਆਂ ਕਿਹੜੀਆਂ ਵੈਰਾਈਟੀਆਂ ਮਿਲਣਗੀਆਂ?
ਹਾਂਜੀ। ਆਪਣੇ ਕੋਲੇ ਜੀ ਪਰਮਲ ਦੇ ਵਿੱਚ ਕਾਲੀ ਚੌਦਾਂ ਜੀ, ਪੀਲੀ ਊਸ਼ਾ ਜੀ, ਤੇ ਪੀਲੀ ਊਸ਼ਾ ਤੇ ਸੀ ਆਰ ਦੋ ਸੌ ਬਾਰਾਂ, ਸੀ ਆਰ ਇੱਕ ਸੌ ਛੱਬੀ, ਤੇ ਬਾਂਸਪਤੀ ਦੇ ਵਿੱਚ ਸੋਲਾਂ ਬਾਨਵੇਂ, ਪੰਦਰਾਂ ਸੌ ਨੌ ਤੇ ਅਠਾਰਾਂ ਸੰਤਾਲੀ ਤੇ ਅਠਾਰਾਂ ਪਚਾਸੀ, ਸਤਾਰਾਂ ਅਠਾਰਾਂ ਤੇ ਗਿਆਰਾਂ ਇੱਕੀ।
ਠੀਕ ਹੈ, ਠੀਕ ਹੈ। ਤੇ ਆਪਾਂ ਬਈ ਇਹਨੂੰ ਮੰਨ ਲਓ ਵੀ ਝੰਡਾ ਝੁੰਡਾ ਰੋਗ ਰਹੇ ਸਾਰੀਆਂ ਦਵਾਈਆਂ ਲਾ ਕੇ ਛੱਡਦੇ।
ਹਾਂ, ਸਾਰੀਆਂ ਦਵਾਈਆਂ ਵੀਰੇ ਆਪਾਂ ਬੀਜ ਦੇ ਉੱਤੇ ਲਾ ਕੇ ਵੀ ਮੰਨ ਕੇ ਚਲੋ ਬੀਜ ਦਿਆਂਗੇ, ਤੇ ਉਦੋਂ ਬਾਅਦ ਦੋ ਤਿੰਨ ਦਵਾਈਆਂ ਦੇ ਉੱਤੇ ਵੀ ਡਰਮ ਨਾਲ ਕਰਦੇ ਆਂ ਜੀ।
ਠੀਕ ਹੈ, ਤੇ ਆਪਣਾ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਲਾਉਂਦਿਆਂ ਨੂੰ ਪਨੀਰੀ?
ਆਪਾਂ ਨੂੰ ਜੀ ਸੱਤ ਅੱਠ ਸਾਲ ਪੁਰਾਣਾ ਕੰਮ ਹੈ ਜੀ ਆਪਣਾ।
ਸੱਤ ਅੱਠ ਸਾਲ ਹੋ ਗਏ ਆਪਾਂ ਨੂੰ, ਆਪਣਾ ਤਜਰਬਾ ਸੱਤ ਅੱਠ ਸਾਲਾਂ ਦਾ।
ਹਾਂਜੀ। ਹਾਂ, ਸੱਤ ਅੱਠ ਸਾਲ।
ਤੇ ਆਪਾਂ ਬਈ ਮਰ ਕਿੰਨੀ ਗੱਲ ਕਰੀਏ ਵੀ ਆਪਾਂ ਮਰਲੇ 'ਚ ਕਿੰਨਾ ਵੀ ਪਾਉਣੇ ਆ?
ਆਪਾਂ ਜੀ ਪਰਮਲ ਦਾ ਤਾਂ ਪਾਉਣੇ ਵੀਰੇ ਤਿੰਨ ਕਿੱਲੋ, ਤੇ ਦੂਜੀ ਜਿਹੜੀ ਆਪਣੀ ਬਾਂਸਪਤੀ ਹੈਗੀ ਉਹਦੇ 'ਚ ਆਪਾਂ ਢਾਈ ਕਿੱਲੋ ਬੀਜ ਪਾਉਣੇ ਆ ਜੀ।
ਠੀਕ ਹੈ, ਠੀਕ ਹੈ। ਪਰਮਲ ਦਾ ਆਪਾਂ ਕਿੰਨਾ ਪਾਉਣਾ? ਤਿੰਨ ਕਿੱਲੋ।
ਹਾਂ, ਤਿੰਨ ਕਿੱਲੋ ਜੀ।
ਠੀਕ ਹੈ, ਬਾਸਮਤੀ ਦਾ ਢਾਈ ਕਿੱਲੋ।
ਹਾਂ, ਢਾਈ ਕਿੱਲੋ ਜੀ।
ਠੀਕ ਹੈ, ਆਪਾਂ ਮੰਨ ਲਓ ਵੀ ਕਰਾਹ ਕਰੂ ਲਵਾ ਕੇ ਇਹਦੇ 'ਚ ਵਧੀਆ ਪ੍ਰੋਪਰ ਤਰੀਕੇ ਨਾਲ ਜਿਹੜੀ ਪਨੀਰੀ ਖਿ- ਖਿਲਾਰਦੇ ਆ।
ਹਾਂਜੀ। ਹਾਂ, ਕਰਾਹ ਲਵਾ ਕੇ ਸਮਾਰ ਕੇ ਜੀ ਆਪਾਂ ਰੂੜੀ ਦੀ ਰੇਹ ਪਾ ਕੇ ਫੇਰ ਪਨੀਰੀ ਉਹ ਕਰਦੇ ਆ ਜੀ।
ਠੀਕ ਹੈ, ਠੀਕ ਹੈ। ਜੇ ਬਈ ਆਪਾਂ ਗੱਲ ਕਰੀਏ ਵੀ ਆਪਾਂ ਪਰਮਲ ਤੇ ਬਾਸਮਤੀ ਦਾ ਅਲੱਗ-ਅਲੱਗ ਕੰਬੀਨੇਸ਼ਨ, ਇਹਨਾਂ 'ਚ ਆਪਾਂ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਦਵਾਈਆਂ ਉੱਲੀ ਨਾਸ਼ਕ ਵਗੈਰਾ ਸਾਰੀਆਂ ਕਰਦੇ ਹਾਂ।
ਹਾਂਜੀ। ਹਾਂਜੀ, ਸਾਰੀਆਂ ਜੀ।
ਠੀਕ ਹੈ, ਤੇ ਆਪਾਂ ਗੱਲ ਕਰੀਏ ਬਈ ਲੇਬਰ ਲੂਬਰ ਦਾ ਪ੍ਰਬੰਧ ਹੈਗਾ ਇੱਥੇ?
ਹਾਂ, ਲੇਬਰ ਦਾ ਵੀ ਆਪਣੇ ਲਵੇ ਖਾਸ ਪ੍ਰਬੰਧ ਹੈ ਜੀ।
ਜੇ ਮੰਨ ਲਓ ਕੋਈ ਦੂਰੋਂ ਆ ਗਿਆ, ਆਪਾਂ ਪਟਾ ਕੇ ਦੇਵਾਂਗੇ ਉਹਨੂੰ?
ਹਾਂਜੀ, ਪਹੁੰਚ ਵੀ ਆਈ ਆ।
ਹਾਂ, ਪਟਾ ਕੇ ਆਪਾਂ ਘਰੇ ਪਹੁੰਚ ਵੀ ਕਰਦੇ ਹਾਂ ਜੀ, ਮੰਨ ਕੇ ਚਲੋ ਖੇਤ ਦੇ ਅਗਲੇ ਦੇ ਜੀ।
ਠੀਕ ਹੈ, ਠੀਕ ਹੈ, ਉਹ ਅਲੱਗ ਤੋਂ ਖਰਚਾ।
ਹਾਂ, ਉਹ ਅਲੱਗ ਤੋਂ ਖਰਚਾ ਜੀ।
ਠੀਕ ਹੈ। ਜੇ ਮੰਨ ਲਓ ਆਪਾਂ ਨੂੰ ਕਿਸੇ ਨੇ ਫੋਨ 'ਤੇ ਮੰਨ ਲਓ ਫੋਨ ਕਰਤਾ ਵੀ ਯਾਰ ਸਾਨੂੰ ਪਨੀਰੀ ਚਾਹੀਦੀ ਆ, ਪੈਸੇ ਗੂਗਲ ਪੇ ਜਾਂ ਯੂ ਪੀ ਆਈ ਕੁਛ ਵੀ ਕਰਤਾ, ਆਪਾਂ ਭੇਜ ਦਾਂਗੇ।
ਹਾਂਜੀ, ਉਹਨਾਂ ਨੇ ਗੂਗਲ ਪੇ ਫੋਨ ਕਰਤੇ, ਆਪਾਂ ਜੀ ਪਨੀਰੀ ਭੇਜ ਦਾਂਗੇ, ਜਿਹੜਾ ਐਡਰੈਸ ਦੱਸਣਗੇ ਜੀ ਬਾਈ।
ਠੀਕ ਹੈ। ਇਹ ਕੰਮ ਤਾਂ ਨਹੀਂ ਹੁੰਦਾ ਵੀ ਅਗਲੇ ਨੇ ਤਿੰਨ ਮਰਲੇ ਕਿਤੇ ਆਪਾਂ ਢਾਈ ਭੇਜਤੇ?
ਨਹੀਂ ਨਹੀਂ, ਇਹ ਨਹੀਂ ਹੋਊਗਾ ਜੀ, ਆਪਾਂ ਦੋ ਫੁੱਟ ਵੱਧ ਪਟਾ ਦਿੰਦੇ, ਘੱਟ ਨਹੀਂ ਪਟਾਉਂਦੇ ਜੀ ਕਦੇ ਵੀ ਜੀ।
ਠੀਕ ਹੈ। ਰੇਟ ਦੀ ਗੱਲ ਕਰੀਏ ਬਾਈ ਆਪਾਂ, ਮਰਲੇ ਦਾ ਕੀ ਰੇਟ ਆ?
ਰੇਟ ਆਪਣਾ ਵੀਰੇ ਸ਼ੁਰੂ ਤੋਂ ਹੀ ਹਜ਼ਾਰ ਰੁਪਈਆ ਮਰਲੇ ਹੀ ਰਿਹਾ ਤੇ ਅੱਜ ਵੀ ਹਜ਼ਾਰ ਰੁਪਈਆ ਮਰਲੇ ਹੀ ਹੈ ਜੀ।
ਠੀਕ ਹੈ। ਜੇ ਕੋਈ ਦੂਰੋਂ ਆ ਗਿਆ, ਆਪਾਂ ਉਹਨੂੰ ਕੋਈ ਕਰ ਦਾਂਗੇ?
ਹਾਂ, ਉਹਨੂੰ ਰਿਆਇਤ ਕਰ ਦਾਂਗੇ ਉਸ ਹਿਸਾਬ ਨਾਲ ਜੀ।
ਠੀਕ ਹੈ, ਆਪਾਂ ਭੇਜ ਵੀ ਦੇਵਾਂਗੇ।
ਹਾਂ
ਜੇ ਕੋਈ ਮੰਨ ਲਓ ਲੇਬਰ ਆਪਦੀ ਲੈ ਕੇ ਆ, ਚਾਹ ਪਾਣੀ ਦਾ ਪ੍ਰਬੰਧ ਕਰ ਦਾਂਗੇ।
ਹਾਂ, ਚਾਹ ਪਾਣੀ ਦਾ ਪ੍ਰਬੰਧ ਜੀ।
ਹਾਂਜੀ, ਪੂਰਾ ਪ੍ਰਬੰਧ ਹੈ।
ਖਾਸ ਨਿਸ਼ਾਨੀ ਹੁੰਦੀ ਹੈ ਜੀ ਵੀ ਜਿਹੜੀ ਪਨੀਰੀ ਦੀ ਮੰਨ ਕੇ ਚਲੋ ਇਸ ਤਰ੍ਹਾਂ ਜੜ ਜਮਾ ਚਿੱਟੀ ਹੈ ਜੀ, ਉਹ ਚੱਲਣ 'ਚ ਕੋਈ ਦਿੱਕਤ ਨਹੀਂ ਆਉਂਦੀ ਕਿਸੇ ਵੀ ਪ੍ਰਕਾਰ ਦੀ।
ਠੀਕ ਹੈ,
ਜਿਹੜੀ ਪਨੀਰੀ ਦੀ ਜੜ ਉਹ ਮੰਨ ਕੇ ਚਲੋ ਆਪਾਂ ਪੱਟਣ ਸਾਰ ਉਹ ਕਾਲੀ ਜੜ ਜੜ ਹੈ ਜੀ, ਉਹ ਕਦੇ ਵੀ ਨਹੀਂ ਪਨੀਰੀ ਚੱਲੂਗੀ ਜੀ।
ਇੱਕ ਜੀ ਇਹ ਫੱਟੀ ਵਾਲੀ ਪੌਦ ਹੁੰਦੀ ਹੈ, ਮਤਲਬ ਚੱਲਣ ਚ ਮਤਲਬ ਮੱਚਦੀ ਨਹੀਂ ਹੈਗੀ ਇਹ ਇੱਕ।
ਠੀਕ ਹੈ।
ਹਾਂਜੀ।
ਇਹਨੂੰ ਮੰਨ ਲਓ ਵੀ ਨਹੀਂ ਨਿੰਮੀ ਟੋੜ ਵਗੈਰਾ ਪੈ ਜਾਂਦਾ ਜਿਹੜਾ ਨੂੰ ਹਨਾ,
ਹਾਂ ਹਾਂ,
ਹਾਂ ਹਾਂ ਹਾਂ, ਉਹ ਸਾਰਾ ਕੁਛ ਸਾਰੇ ਰੋਗਾਂ ਤੋਂ
ਉਹ ਰਹਿਤ ਆ ਸਾਰਾ ਕੁਝ ਵੀ ਆਪਾਂ।
ਬਾਕੀ ਫੱਟੀ ਵਾਲੀ ਪੌਦ ਆ ਜੀ, ਇਹ ਗਰਮੀ ਵੀ ਪੈ ਜੂ ਤੇ ਤਾਂ ਵੀ ਚੱਲੂਗੀ।
ਵਧੀਆ, ਤਾਂ ਵੀ ਕੋਈ ਚੱਕਰ ਨਹੀਂ ਹੈਗਾ ਜੀ, ਵਧੀਆ ਹੋਏ।
ਠੀਕ ਹੈ। ਤੇ ਬਈ ਆਪਾਂ ਕਿੰਨੇ ਟਾਈਮ ਦੀ ਪਨੀਰੀ ਆ ਇਹ?
ਇਹ
ਇਹ ਅਠਾਈ ਦਿਨਾਂ ਦੀ ਹੈ।
ਠੀਕ ਹੈ।
ਅਠਾਈ ਦਿਨਾਂ ਦੀ ਹੈ ਜੀ।
ਕਿੰਨੇ ਟਾਈਮ ਆਪਾਂ ਇਹਨੂੰ ਰੱਖਾਂਗੇ? ਵੀ ਮੰਨ ਲਓ ਜੇ ਨਾ ਵੀ ਵਿਕੀ, ਆਪਾਂ ਕਿੰਨੇ ਟਾਈਮ ਤੇ ਇਹਨੂੰ ਬਾਅਦ
ਇਹਨੂੰ ਬਸ ਆਪਾਂ ਪੈਂਤੀ ਚਾਲੀ ਦਿਨਾਂ ਤੋਂ ਵੱਧ ਮੰਨ ਕੇ ਚੱਲ ਚਾਲੀ ਦਿਨਾਂ ਤੱਕ ਵੇਚਦੇ ਆ ਜੀ।
ਨਹੀਂ ਹੈਗੇ ਜੀ, ਆਪਾਂ ਰਿਜੈਕਟ ਕਰ ਦਿੰਦੇ
ਆਪਾਂ ਜਵਾਬ ਦੇ ਦੇਣੇ?
ਹਾਂ, ਵੀ ਉਹ ਤੋਂ ਬਾਅਦ ਪੱਕੜ ਹੋ ਗਈ, ਆਪਾਂ ਵੇਚਦੇ ਨਹੀਂ ਜੀ।
ਵੀ ਉਸ ਤੋਂ ਬਾਅਦ ਚ ਆਪਾਂ ਦਿੰਦੀ ਨਹੀਂ, ਕਿਆਰੀ ਨਹੀਂ ਦਿਖਾਉਂਦੇ ਜੀ ਆਪਾਂ।
ਠੀਕ ਹੈ, ਠੀਕ ਹੈ, ਵੀ ਅਗਲੇ ਦਾ ਨੁਕਸਾਨ ਨਾ ਹੋਵੇ।
ਹਾਂ,
ਕੋਈ ਨੁਕਸਾਨ ਨਹੀਂ,
ਠੀਕ ਹੈ। ਤੇ ਬਾਈ ਆਪਾਂ ਬੀਜ ਦੀ ਗੱਲ ਕਰੀਏ, ਆਪਾਂ ਕਿਹੜਾ ਬੀਜ ਵਰਤਦੇ ਇਹ?
ਇਹ ਆਪਾਂ ਜੀ ਜ਼ਿਆਦੇ ਵੀ ਆਪਣਾ ਕਰਨਾਲ ਸੀਡ ਦੀ ਬੀ ਵਰਤਦੇ ਆ ਜੀ।
ਕਰਨਾਲ ਦਾ ਕਿਹੜੀ ਕੰਪਨੀ ਦਾ?
ਇਹ ਕਰਨਾਲ ਸੀਡਸ ਕਰਨਾਲ ਸੀਡ ਦੇ ਨਾਮ ਤੇ ਹੀ ਆਉਂਦਾ ਜੀ।
ਅੱਛਾ, ਇੱਕ
ਹਾਂਜੀ, ਹਰਿਆਣੇ ਦੀ ਯੂਨੀਵਰਸਿਟੀ ਦੇ ਉੱਤੇ ਆਉਂਦਾ ਜੀ ਇਹ।
ਠੀਕ ਹੈ, ਯੂਨੀਵਰਸਿਟੀ ਅਪਰੂਵਡ ਬੀਜ ਬੀਜਦੇ ਆਪਾਂ।
ਹਾਂਜੀ ਹਾਂਜੀ, ਵਧੀਆ ਜੀ ਪੂਰਾ ਹੋ ਜੀ।
ਠੀਕ ਹੈ। ਦੋ ਸੌ ਬਾਰਾਂ, ਸੋਲਾਂ ਬਾਨਵੇਂ, ਇੱਕ ਸੌ ਛੱਬੀ ਵਗੈਰਾ ਸਾਰੀਆਂ ਮਿਲਣਗੀਆਂ।
ਹਾਂ, ਇੱਕ ਸੌ ਛੱਬੀ ਪਰਮਲ 'ਚ ਵੀ ਸਾਰੀਆਂ ਵੈਰਾਈਟੀਆਂ ਮਿਲਣਗੀਆਂ ਜੀ ਤੇ
ਸਾਰੀਆਂ ਹੋਣਗੀਆਂ ਜੀ।
ਠੀਕ ਹੈ।
ਬਾਂਸਪਤੀ 'ਚ ਵੀ ਸਾਰੀਆਂ ਮਿਲਣਗੀਆਂ।
ਕਿੰਨੇ ਟਾਈਮ ਮੰਨ ਲਓ ਇੱਕ ਸੌ ਛੱਬੀ ਜੇ ਕਿਸੇ ਨੇ ਕਿੰਨੇ ਦਿਨਾਂ ਚ ਆਪਾਂ ਨੂੰ ਤਿਆਰ ਮਿਲ ਜੂਗੀ?
ਇੱਕ ਸੌ ਛੱਬੀ ਜੀ ਆਪਾਂ ਮੰਨ ਕੇ ਚਲੋ ਪੱਚੀ ਅਠਾਈ ਦਿਨਾਂ ਦੀ ਬਹੁਤ ਤਿਆਰ ਕਰ ਦਿੰਦੇ ਜੀ, ਵਧੀਆ।
ਅੱਜ ਤੋਂ ਕਿੰਨੇ ਦਿਨਾਂ ਨੂੰ ਮਿਲ? ਅੱਜ ਕਿੰਨੀ ਤਰੀਕ? ਅੱਜ ਸੋਲਾਂ ਸਤਾਰਾਂ ਤਰੀਕ ਆ, ਆ ਪੱਚੀ ਤਰੀਕ ਹੈ।
ਨਹੀਂ, ਸੋਲਾਂ ਤਾਂ ਪੱਚੀ ਤਰੀਕ ਹੈ ਜੀ।
ਹਾਂ, ਪੱਚੀ ਤਰੀਕ ਹੈ ਜੀ, ਮੰਨ ਕੇ ਚਲੋ ਆਉਂਦੀ ਬਾਈ ਤੇਈ ਤਰੀਕ ਨੂੰ।
ਹਾਂ,
ਆਪਾਂ ਪੌਦਾ।
ਛੱਬੀ ਦੀ ਦੇ ਦਾਂਗੇ।
ਹਾਂ, ਛੱਬੀ ਦੀ ਦੇ ਦਾਂ।
ਉਹ ਤੋਂ ਪਹਿਲਾਂ
ਉਦੋਂ ਪਹਿਲਾਂ ਵੀ ਮੰਨ ਕੇ ਚਲੋ ਮਿਲ ਜੂ, ਆਪਾਂ ਖੰਡਿਆ ਰੱਖੀ, ਕਈ ਵਾਰੀ ਕੋਈ ਪਹਿਲਾਂ ਲਾਉਣ ਦਾ ਚਾਹਵਾਨ ਹੁੰਦਾ ਜੀ।
ਮੰਨ ਲਓ ਕੋਈ ਵੀਹ ਕੁ ਦਿਨਾਂ ਨੂੰ
ਹਾਂ ਹਾਂ ਜੀ, ਕੋਈ ਗੱਲ
ਹਾਂ, ਵੀਹ ਦਿਨਾਂ ਤੱਕ ਵੀ ਮਿਲ, ਹਾਂ ਮਿਲ ਜੂਗੀ।
ਮਿਲ ਜੂਗੀ? ਵੀਹ ਦਿਨਾਂ ਤੱਕ।
ਹਾਂ ਜੀ, ਆਪਣੇ ਕਨੈਕਟ ਕਰ ਲਿਆ ਆਪਾਂ, ਕੋਈ ਗੱਲ ਨਹੀਂ।
ਠੀਕ ਹੈ।
ਹਾਂਜੀ,
ਆਪਾਂ ਇਹਦੇ ਤੇ ਦਵਾਈ ਦਵੂਈ ਵਗੈਰਾ ਵੀ ਕਰਦੇ ਹਾਂ?
ਸਾਰੀਆਂ ਕਰਦੇ ਆ
ਸਾਰੀਆਂ ਜੀ ਆਪਾਂ ਡਰੰਮ ਨਾਲ ਜੀ ਐਂ ਸਮਾਰ ਕੇ ਸਾਰੀਆਂ ਤੇ ਵਧੀਆ ਸਪਰੇਹਾਂ ਕਰਦੇ ਆਂ
ਠੀਕ ਹੈ।
ਕੱਖਾਂ ਵਾਲੀਆਂ ਸਾਰਾ ਕੁਛ।
ਕਰਦਾ ਤੂੰ ਪਹਿਲਾਂ ਕਰਨਾ ਸੀ ਨਾ, ਬੰਦ ਕਰਕੇ ਚਲਾ ਯਾਰ। ਜੇ ਆਪਾਂ ਗੱਲ ਕਰੀਏ ਬਈ, ਆਪਾਂ ਇੱਥੇ ਕਦੋਂ ਆ ਜਾਂਦੇ ਹਾਂ?
ਵੀਰੇ। ਆਪਾਂ ਉਰੇ ਸਵੇਰੇ ਸਵੇਰੇ ਤੜਕੇ ਹੀ ਆ ਜਾਂਦੇ ਹੈਗੇ, ਮੰਨ ਕੇ ਚਲੋ ਸੁਬਾਹ ਸੁਬਾਹ ਆ ਕੇ ਆਪਾਂ ਸਾਰਾ ਦਿਨ ਪਨੀਰੀ ਦੇ ਵਿੱਚ ਹੀ ਰਹਿੰਦੇ ਹਾਂ ਉਰੇ।
ਹੂੰ, ਠੀਕ ਹੈ,
ਠੀਕ ਹੈ, ਇਹਦੀ ਪੂਰੀ ਦੇਖ ਰੇਖ, ਜਿਹੜੀ ਕੋਈ ਦਵਾਈ ਦੀ ਘਾਟ ਹੁੰਦੀ ਹੈ ਜਾਂ ਕਿਸੇ ਵੀ ਚੀਜ਼ ਦੀ, ਯੂਰੀਆ ਦੀ, ਆਪਾਂ ਮੰਨ ਕੇ ਚਲੋ ਉਰੇ ਰਹਿ ਕੇ ਇਹਦੀ ਖਾਸ ਧਿਆਨ ਰੱਖਦੇ ਹੈਗੇ।
ਠੀਕ ਹੈ,
ਵੀ ਮੰਨ ਕੇ ਚਲੋ ਕੋਈ ਕਿਸਾਨ ਭਰਾ ਲੈ ਜਾਂਦਾ ਹੈਗਾ ਤਾਂ ਉਹਦਾ ਕੱਲ੍ਹ ਨੂੰ ਕਿਸੇ ਆਪਣੀ ਪਨੀਰੀ ਦੀ ਜਾਂ ਦਵਾਈ ਦੀ ਘਾਟ ਦੇ ਕਾਰਨ ਮੰਨ ਕੇ ਚਲੋ ਕਿਸੇ ਦਾ ਨੁਕਸਾਨ ਨਾ ਹੋਵੇ, ਅਗਲੇ ਦੀ ਛੇ ਮਹੀਨਿਆਂ ਦੀ ਖੇਤੀ ਹੁੰਦੀ ਹੈ ਜੀ।
ਠੀਕ ਹੈ। ਕਿਸੇ ਦਾ ਨੁਕਸਾਨ ਨਾ ਹੋਵੇ।
ਹਾਂ
ਮੰਨ ਲਓ ਛੇ ਮਹੀਨਿਆਂ ਦੀ ਖੇਤੀ ਹੈ ਕਿਸੇ ਦੀ, ਕਿਸੇ ਨੇ ਜ਼ਮੀਨ ਠੇਕੇ ਤੇ ਲੈਤੀ ਹੈ, ਕੁਛ ਵੀ ਹੈ ਹਨਾ, ਤੇ ਖਰਚਾ ਵੀ ਬਹੁਤ ਹੋ ਜਾਂਦਾ ਝੋਨੇ ਤੇ।
ਹਾਂਜੀ। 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 ਬਹੁਤ ਹੋ ਜਾਂਦਾ ਵੀਰੇ।
ਤੇ ਬਾਈ ਕਹਿੰਦਾ ਵੀ ਆਪਾਂ ਜੇ ਕੋਈ ਮੰਨ ਲਓ ਪੱਕੀ ਫੱਕ ਹੋਊਗੀ ਆਪਾਂ ਉਹ ਦਿੰਦੇ ਨਹੀਂ, ਜਿਹੜੀ ਵਧੀਆ ਮੰਨ ਲਓ ਵੀ ਥੋੜ੍ਹੇ ਪੱਚੀ ਕੁ ਦਿਨਾਂ ਦੀ ਫੱਕ, ਵੀਹ ਪੱਚੀ ਦਿਨਾਂ ਦੀ, ਉਹ ਅਗਲੇ ਨੂੰ ਦੱਸ ਕੇ ਦਿੰਦੇ ਆ।
ਹਾਂ, ਦਿੰਦੇ ਨਹੀਂਗੇ। ਹਾਂ, ਪੱਚੀ ਦਿਨ। ਹਾਂਜੀ।
ਤੇ ਬਾਕੀ ਕਹਿੰਦੇ ਵੀ ਆਪਾਂ ਜਿਹੜੀ ਮੰਨ ਲਓ ਪਕਰੋੜ ਹੋ ਗਈ ਉਹ ਆਪਾਂ ਦਿਖਾਉਂਦੇ ਵੀ ਨਹੀਂ।
ਹਾਂਜੀ।
ਬਾਈ ਹੋਰਾਂ ਦਾ ਜੈਨੂਅਨ ਕੰਮ ਆ, ਕਰਨਾਲ ਸੀਡ ਦਾ ਸਾਰਾ ਬੀਜ ਆ।
ਹਾਂਜੀ।
ਤੇ ਬਾਈ ਦੋਨੇ ਭਾਈ ਇੱਥੇ, ਦੋਨੇ ਭਰਾ ਇੱਥੇ ਰਹਿੰਦੇ ਨੇ ਚੌਵੀ ਘੰਟੇ, ਮੰਨ ਲਓ ਸਵੇਰ ਤੋਂ ਲੈ ਕੇ ਸ਼ਾਮ ਨੂੰ ਅੱਠ ਨੌ ਵਜੇ ਤੱਕ।
ਹਾਂ।
ਫੋਨ ਕਦੋਂ ਵੀ ਕਰ ਸਕਦਾ ਬੰਦਾ, ਫੋਨ ਕਰਕੇ ਆ ਜਿਓ ਤੇ ਬਾਈ ਹੋਰਾਂ ਤੋਂ ਜਿਹੜੀ ਵੀ ਵੈਰਾਈਟੀ ਲੈ ਕੇ ਜਾਣੀ ਹੈ ਉਹ ਲੈ ਜਿਓ, ਸਾਰੀਆਂ ਵੈਰਾਈਟੀਆਂ ਅਵੇਲੇਬਲ ਨੇ ਏ ਟੂ ਜ਼ੈਡ।
ਹਾਂ, ਕਦੋਂ ਮਰਜੀ। ਹਾਂਜੀ। ਹਾਂਜੀ। ਬਾਕੀ ਇਹ ਚੀਜ਼ ਦੀ ਆਪਣੀ ਪੂਰੀ ਜ਼ਿੰਮੇਵਾਰੀ ਹੋਊ ਬੀਜ ਵਗੈਰਾ ਦੀ। ਇਹ ਨਹੀਂ ਹੈਗਾ ਵੀ ਮੰਨ ਕੇ ਚਲੋ ਆਪਾਂ ਨੇ ਅਠਾਰਾਂ ਪਚਾਸੀ ਲੈ ਗਿਆ, ਕੱਲ੍ਹ ਨੂੰ ਜਾ ਕੇ ਸਤਾਰਾਂ ਅਠਾਰਾਂ ਨਿਕਲ ਆਊਗੀ, ਜਾਂ ਸੋਲਾਂ ਬਾਨਵੇਂ ਲੈ ਗਿਆ ਪੰਦਰਾਂ ਸੌ ਨਿਕਲ ਆਊਗੀ।
ਠੀਕ ਹੈ।
ਇਹ ਚੀਜ਼ ਦੀ ਖਾਸ ਕਰ ਗਾਰੰਟੀ ਹੋਊਗੀ।
ਲੇਬਰ ਦਾ ਵੀ ਬਾਈ ਹੋਰਾਂ ਕੋਲੇ ਪ੍ਰਬੰਧ ਆ, ਪਹੁੰਚ ਦਾ ਵੀ ਪ੍ਰਬੰਧ ਆ।
ਹਾਂਜੀ।
ਜੇ ਕੋਈ ਆਪਦੀ ਲੇਬਰ ਲੈ ਕੇ ਆਉਂਦਾ, ਗੱਡੀ ਲੈ ਕੇ ਆਉਂਦਾ, ਚਾਹ ਪਾਣੀ ਦਾ ਵੀ ਬਾਈ ਹੋਰੀ ਪ੍ਰਬੰਧ ਕਰਕੇ ਦੇਣਗੇ।
ਹਾਂਜੀ।
ਜੇ ਦੂਰੋਂ ਆਉਂਦਾ ਬਾਈ ਹੋਰੀ ਪੂਰੀ ਫੁੱਲ ਰਿਆਇਤ ਕਰਨਗੇ। ਬਾਈ ਨੂੰ ਦੱਸ ਦਿਓ ਵੀ ਵੀਡੀਓ ਦੇਖ ਕੇ ਆਇਆ, ਬਾਈ ਹੋਰੀ ਹੋਰ ਵੀ ਰਿਆਇਤ ਕਰ।
ਹਾਂ, ਪੂਰਾ ਜੀ।